ਪੈ ਗਿਆ ਭੇੜਾ, ਪੈ ਗਿਆ ਭੇੜਾ।
ਇਹ ਕਿਹਨੇ ਚਿੱਠੀ ਪਾਤੀ ਹੈ?
ਅੱਜ ਅਸੀਂ
ਹੈ ਰਣਜੀਤ ਸਿੰਘ, ਇਹ ਰੱਬ ਨੂੰ ਚਿੱਠੀ ਫੇਰ ਕਿਹਨੇ ਪਾਤੀ ਵੀ ਝੋਨੇ ਵਾਂਗੂ ਮੀਂਹ ਪਾਉਣ ਲੱਗ ਜਾ?
ਹਾਂ,
ਜਮਾ ਹੀ ਉਹੀ ਸੀਨ ਬਣਿਆ ਪਿਆ, ਉਹ ਕੁਣਈ ਸਵੇਰ ਦਾ ਮੀਂਹ
ਅੱਜ
ਮੈਂ ਤਾਂ ਐਤਕੀ ਅਰਦਾਸ ਕਰੀ,
ਨਹੀਂ ਹਟ। ਇਹ ਕਹਿੰਦੇ ਹੁਣ ਤਾਂ ਮੈਂ ਅਰਦਾਸ ਕਰੀ ਨਹੀਂ।
ਮੈਂ ਤਾਂ ਕਰੀ ਨਹੀਂ ਹੈਗੀ।
ਹਾਂ ਦੇਖ ਲਓ, ਹੁਣ ਫੇਰ ਮੀਂਹ ਪੈਂਦਾ। ਟਾਈਮ ਸਾਢੇ ਚਾਰ ਪੰਜ ਵੱਜਣ ਵਾਲੇ ਹੋ ਗਏ।
ਇਹ ਤਾਂ ਉਹ ਗੱਲ ਆਉਣ ਨੇਰੀਆਂ ਜਾਣ ਨੇਰੀਆਂ, ਬਿੱਲੋ ਅੱਖਾਂ ਨੇ ਸ਼ਰਾਬ ਦੀਆਂ।
ਹੁਣ ਅੰਦਰੋਂ ਨਿਕਲੇ ਆ ਹੁਣ। ਹਾਂ, ਉਹ ਬੋਤਲਾਂ ਸ਼ਰਾਬ ਨਹੀਂ, ਇਹ ਨਹੀਂ ਆ। ਚਲੋ ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਇਹ ਵੀ ਬੋਲੀ ਠੀਕ ਆ।
ਹਾਂ,
ਉਹ ਬੋਲੀ ਕਿਵੇਂ ਲੱਗੀ ਸੀ ਤੁਹਾਨੂੰ?
ਕਿਹੜੀ?
ਵੇ ਮੈਂ ਲਾਲ ਟਮਾਟੇ ਵਰਗੀ, ਤੂੰ ਤਾਂ ਕਾਲਾ ਵੇ ਮੁੰਡਿਆ। ਹਾਂ,
ਕੀ ਨਹੀਂ ਰਤਾ
ਆ ਸੁਣ
ਕਾਲਾ ਕਾਲਾ
ਕਿਉਂ
ਕਾਲਾ ਆ ਸੁਣ ਹੁਣ
ਕਾਲਾ।
ਕੀ ਨਹੀਂ ਰਤਾ ਸਪਾਈ ਸੀ
ਤੂੰ।
ਹਾਂ, ਹੋਰ ਕਿਹੜੀ? ਹਾਂ, ਹੋਰ ਸੁਣਾਓ। ਬੋਲੀਆਂ ਦੇ ਉਸਤਾਦ ਵੀ ਨੇ ਇਹ, ਬੋਲੀਆਂ ਵੀ ਆਉਂਦੀਆਂ ਨੇ ਇਹਨਾਂ ਨੂੰ।
ਮੈਂ ਭੁੱਲ ਗਿਆ।
ਭੁੱਲ ਗਈ ਬੋਲੀ ਦਾ, ਹੁਣ ਕੀ ਇਲਾਜ ਬਣਾਈਏ? ਭੁੱਲ ਗਏ ਬੋਲੀ ਦਾ, ਬਣਾਈਏ।
ਹੁਣ ਕੀ ਇਲਾਜ ਬਣਾਈਏ, ਮੀਂਹ ਮੁੜ ਮੁੜ ਕੇ ਆਉਂਦਾ।
ਮੁੜ ਮੁੜ ਕੇ ਮੀਂਹ ਆਈ ਜਾਂਦਾ। ਸਾਉਣ ਦਾ ਮਹੀਨਾ ਪੈਣ ਕਣੀਆਂ।
ਅੱਜ ਤਾਂ ਦੇਖਣ ਚੱਲੇ ਸੀ ਵੀ ਬਰਸੀਮ ਕਿੰਨਾ ਕੁ ਵੱਢੀ ਏ ਕਿ ਨਾ ਵੱਢੀ ਏ, ਗੋਡੇ ਗੋਡੇ ਖੜ ਗਿਆ ਪਾਣੀ।
ਮੁੰਡੇ ਅੰਦਰ ਆ ਜਾ, ਦੇ ਲੋ ਜ਼ੋਰ ਦੀ ਆ ਗਈ। ਗੋਡੇ ਗੋਡੇ ਗਾਰਾ। ਹੁਣ ਅਬ ਜੇ ਹੁਣ ਤੂੰ ਮੀਂਹ 'ਚ ਜਰਾਬਾਂ ਗਿੱਲੀਆਂ ਕਰ ਲੈਣਾ, ਰੱਖ ਅੰਦਰ ਕੱਪੜੇ ਗਿੱਲੇ ਕਰਨੇ ਆ।
ਹਟ ਜਾ ਤਕੜੀ ਸੁੱਕੀ
ਫੇਰ ਆ ਗਿਆ ਪੂਰੀ ਜ਼ੋਰ ਨਾਲ ਮੀਂਹ ਆ ਗਿਆ।
ਨੇ ਚਿੱਠੀ ਪਾਈ ਸੀ ਇਹਨਾਂ ਮੀਂਹ ਪਾਇਓ ਬਸੰਤ ਦੇ ਦਿਨ। ਗੱਟੀ ਦੇਖ ਲੱਗੇ।
ਉਦਾਂ ਪਰ ਬਲੌਗ ਚ ਕਿਹਾ ਵੀ ਨਿਆਣਿਆਂ ਦਾ ਧਿਆਨ ਰੱਖਿਓ, ਪਰ ਮਹਾਰਾਜ ਨੇ ਸੁਣ ਲਿਆ।
ਉਹ ਜਿਹੜੀ ਚੀਜ਼ ਨੂੰ ਕੋਈ ਦੁਨੀਆ ਨਹੀਂ ਰੋਕ ਸਕਦੀ, ਉਹਨੂੰ ਰੱਬ ਰੋਕ ਲੈਂਦਾ ਆ।
ਆਹੋ, ਫੇਰ ਪਰਮਾਤਮਾ ਨੇ ਮੇਰੀ ਉਹ ਗੱਲ ਸੁਣ ਲਈ।
ਹਾਂ, ਸੁਣ ਲਈ, ਹਾਂ ਸੁਣ ਲਈ, ਸੁਣ ਲਈ ਭਾਈ, ਸੁਣ ਲਈ।
ਹੁਣ ਤੋਂ ਹਟ ਜਾਵੇ, ਹੁਣ ਤੋਂ
ਹਾਂ
ਹੁਣ ਚੜਾ ਲਏਗਾ ਪਤੰਗ ਹੈਂ?
ਅਜੇ ਸਾਰਾ ਤੈਂਤੀ ਨਿਕਲ ਗਿਆ।
ਜਦ ਤਾਂ ਕਹਿੰਦਾ ਸੀ ਮੈਂ ਪਤੰਗ ਲਿਆ ਦੋ, ਪਤੰਗ ਲਿਆ ਦੋ।
ਹਾਂ ਨਾ ਦੇਖੀ ਆ, ਦੇਖਿਓ ਦੇਖਿਓ ਬਸੰਤ ਵਾਲਿਆਂ ਦਾ ਹਾਲ ਦੇਖਣ ਵਾਲਾ।
ਹੈਂ,
ਹਾਲ ਮੰਦਾ ਹੁਆ, ਕਿਆ ਹੁਆ? ਬਾਰਿਸ਼ ਪੜ ਰਹੀ ਹੈ।
ਛੁੱਟੀ ਕਰ ਲਈ ਥੀ ਹਮਨੇ।
ਛੁੱਟੀ ਵੀ ਸ਼ਰਤਾਂ ਨਾ, ਐਡੇ ਐਡੀਆਂ ਸ਼ਰਤਾਂ ਕਾਹਤੇ ਰੱਖੀਆਂ ਦੀ? ਮੰਮੀ ਛੁੱਟੀ ਕਰਾ ਦੀ, ਛੁੱਟੀ ਕਰਾ ਦੀ। ਮੈਂ ਤਾਂ ਛੁੱਟੀ ਵੀ ਕਰਾਤੀ। ਹੁਣ ਇੱਥੇ ਮੇਰਾ ਕੋਈ ਕਸੂਰ ਨਹੀਂ, ਕਿਹਦਾ ਕਸੂਰ ਆ ਇਹ?
ਰੱਬ ਨੇ ਤੇਰੀ ਸ਼ਰਤ ਮੰਨ ਲਈ।
ਹੈਂ?
ਇਹਨਾਂ ਨੇ ਨਹੀਂ ਹਟਾਉਣੇ ਸੀ, ਉਹਨਾਂ ਨੇ ਅਰਦਾਸਾਂ ਕੀਤੀ ਹੋਈ ਸੀ।
ਰੱਬ ਨੇ ਤੇਰੀ ਸ਼ਰਤ ਮੰਨ ਲਈ ਓਏ।
ਨਹੀਂ ਵੀ ਮੈਂ ਨਹੀਂ ਮੀਂਹ ਪਵਾਇਆ ਹੈਗਾ, ਇੰਨੀ ਗੱਲ ਦੱਸ। ਦੇਖੀ ਇੱਥੇ ਬੈਠਾ ਹੁਣ ਦੇਖੀ ਜਾਂਦਾ ਨਿਆਣਾ ਜਵਾਕ ਮੀਂਹ ਨੂੰ।
ਹੁਣ ਤਾਂ ਰੁਕ ਜਾਵੇ, ਹੁਣ ਤਾਂ ਅਜੇ ਸਾਰਾ ਤੈਂਤੀ ਨਿਕਲ ਗਿਆ।
ਹੁਣ ਕੋਈ ਇਹ ਰੱਬ ਨੂੰ ਮਨਾਉਣ ਦੀਆਂ, ਮੈਨੂੰ ਮਨਾਉਣ ਦੀਆਂ ਤੂੰ ਇੰਨੀਆਂ ਸ਼ਰਤਾਂ ਰੱਖੀਆਂ ਦੀ। ਮੰਮੀ
ਤੜਕੇ ਉੱਠ ਤੇ ਤੈਂ ਮੈਂ ਮਜ਼ਾਕ ਕਟਾਇਆ,
ਮਜ਼ਾਕ ਥੋੜੀ ਸੀ ਉਹ।
ਮਜ਼ਾਕ
ਤੈਨੂੰ ਲੈ ਆਪਾਂ ਦਾ ਟਾਈਮ ਨਾਲ ਠਾਲਿਆ ਤੀ, ਤਾਂ ਕਿਹਾ ਨਹੀਂ ਸੀ ਮੰਮੀ ਮੈਨੂੰ ਸੱਤ ਵਜੇ ਠਾਲਦੀ।
ਇੱਕ ਲੱਤ ਤੇ ਭਾਰ ਖੜ ਕੇ ਕਹਿ
ਤੈਂ ਮਜ਼ਾਕ ਉਡਾਇਆ।
ਮੈਂ ਤੈਨੂੰ ਸੱਤ ਵਜੇ ਠਾਲਿਆ ਵੀ ਉੱਠ ਖੜ ਪੁੱਤ, ਪਤੰਗ ਚੜਾ ਲਾ।
ਪਰਮਾਤਮਾ ਨੂੰ ਰੁਕ ਜਾ ਬਸ
ਹੁਣ ਤੂੰ ਚੜਾ ਲਾ ਪਤੰਗ, ਲੈ ਚੜਾ ਲਾ, ਚੜਾ ਲਾ, ਲੈ
ਚੜਾ ਲਾ। ਸਾਨੂੰ ਕਿਹੜਾ ਪਤਾ ਸੀ।
ਚੜੂ ਦਾ ਬਦਕ ਚੜਦੀ ਸਾਰਾ ਟੁੱਪ ਜੂ।
ਹਾਂ ਚੜਾ ਲਾ। ਹੂੰ
ਹੈਂ?
ਦੇਖ ਲੈ ਹੁਣ, ਕਰ ਲਾ ਕੀ ਹੱਲ ਕੋਈ ਬਣਦਾ। ਆਹ ਦੇਖੋ ਜੀ ਹਾਲ ਪਤੰਗਾਂ ਵਾਲਿਆਂ ਦਾ।
ਅੱਜ ਤਾਂ
ਆਈ ਬਸੰਤ ਮੀਂਹ।
ਤੇ ਪਾਲਾ ਡੰਤ ਹਈ ਠੰਡੀ ਹਵਾ।
ਚੋਲੀਆਂ ਛੇਤੀ ਚੋਇਆ ਕਰੋ, ਹੌਲੀ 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 ਚੋਨੇ ਆ।
ਤੇਰੀ ਉਹ ਚਾਉਣੇ ਆ ਜੀ।
ਲੱਡ ਰੋਟੀ ਲੱਡ, ਕਿਹਨੇ ਖਾਣੀ ਆ ਇਹ? ਕੌਣ ਖਾਊਗਾ? ਨਹੀਂ ਮੇਰਾ ਪੁੱਤ ਖਾਊਗਾ।
ਟੋਪੀਆਂ ਟਾਪੀਆਂ ਵਾਲਾ ਠੰਡ ਕਿਤੇ ਨਹੀਂ ਗਈ।
ਠੰਡ ਇੱਥੇ ਹੀ ਆ। ਹਾਈ ਨਹੀਂ ਮੇਰਾ ਪੁੱਤ ਦੇਖਦਾ ਤੇ ਰੋਟੀ ਇਹਨੇ ਚੱਕ ਲੈਣੀ ਆ, ਤੈਨੂੰ ਕਿਵੇਂ ਖਿਲਾਵਾਂ ਮੈਂ?
ਖੁਸ਼ੀ ਨੇ ਕਾ ਪਾਈ ਹੋਈ ਹੈ ਟੋਪੀ।
ਖੁਸ਼ੀ ਨੇ ਟੋਪੀ ਪਾਈ ਆ। ਖੜ ਜਾ ਖੜ ਜਾ ਖੜ ਜਾ, ਦੋਏ ਜਣੀਆਂ ਕੀ ਕਰਦੀਆਂ ਨੇ, ਖੋਹ ਲੈਣੀ ਇਹਨਾਂ ਨੇ ਮੈਂ ਰੋਟੀ। ਲੈ ਐਂ ਖਾਓ। ਖੁਸ਼ੀ ਚਾਹ ਪੀ ਲਈ? ਖੜ ਜਾ ਪਰੀ, ਖੜ ਜਾ ਖੜ ਜਾ ਖੜ ਜਾ, ਮੈਂ ਲੈ ਕੇ ਆਈ ਤੇਰੀ ਰੋਟੀ ਵੀ।
ਪਰੀ ਤੂੰ ਨਿਆਣੀ ਆ,
ਕੀ ਆ ਪਰੀ ਵੀ ਤਾਂ ਨਿਆਣੀ ਆ, ਰੋਟੀ ਤਾਂ ਅਸੀਂ ਵੀ ਖਾਂਦੇ ਆ, ਨਿਆਣੇ ਖਾਂਦੇ ਹੁੰਦੇ ਨੇ।
ਉਹ ਤਾਂ ਲੇਟ ਹੋਈ ਪਈ ਆ।
ਜਿਹੜੀ ਹੋਈ ਓ ਪਰੀ ਉਹ ਤਾਂ ਨਿਆਣੀ ਹੋਈ ਆ। ਉਹ ਖੜ ਜਾ ਪੁੱਤ, ਲੈ ਲੱਡ, ਹਨਾ ਵੀ ਛੋਨਾ ਪੁੱਤ ਇਹ ਛੋਨਾ।
ਇਹ ਹੈ ਕੰਮ ਕੈਸਾ ਹੈ।
ਦੇ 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 ਖੁਸ਼ੀ ਚਾਹ ਵਾਲਾ ਭਾਂਡਾ। ਲਓ ਭਾਈ ਪਤੀਲੇ ਤੇ ਚਾਹ ਪੀਂਦਾ ਸਾਡਾ ਖੁਸ਼ੀ ਦਾ, ਫੜਾਉਂਦਾ ਦੇ ਲੋ ਡੰਡੀ ਚੱਕ ਕੇ।
ਲੋਕਾਂ ਨੇ ਪੀਤੀ ਕੌਲੀਆਂ ਗਲਾਸੀਆਂ ਦੇ ਨਾਲ।
ਤੋ ਟਿਆਂ ਨੇ ਖੁਸ਼ੀ ਨੇ ਪੀਤੀ ਪਾਟੇ ਨਾਲ, ਖੁਸ਼ੀ ਨੂੰ ਚੜ ਗਈ ਸ਼ਰਾਟੇ ਨਾਲ, ਹਨਾ ਵੀ ਖੁਸ਼ੀ ਨੂੰ ਚੜ ਗਈ ਸ਼ਰਾਟੇ ਨਾਲ।
ਲਓ ਜੀ,
ਹਿੰਮਤ ਨਾ ਧਾਰ ਚੋਈ ਦੀ, ਇੰਨਾ ਟਾਈਮ ਨਹੀਂ ਲਾਈਦਾ।
ਵਧੀਆ ਤੇਰੀ ਹੋ ਗਈ ਨਾ ਛੁੱਟੀ, ਤੈਨੂੰ ਗੱਲਾਂ ਆਉਂਦੀਆਂ ਨੇ।
ਮੇਰੀ ਛੁੱਟੀ ਲਾ ਜੀ ਨਹੀਂ ਲੱਗਦਾ, ਹੱਥ ਨੇ ਜੇ ਤਾਂ ਮੈਂ ਉਹੀ ਬਹਿ ਜਾਂਦੀ ਆ।
ਦਾਣਾ ਜਬਦੀ ਸੱਲੀ ਦਾ ਜੀ ਨਾ ਲੱਗਦਾ ਕੱਲੀ ਦਾ।
ਜੀ ਨਹੀਂ ਲੱਗਦਾ ਕੱਲੀ ਦਾ ਪਿਆ ਸਨੇਰ, ਇਹ ਵੀ ਚੱਕਣਾ ਹੁਣ ਨੇਰ ਖਾਤਾ ਹਟੇ। ਤੁਹਾਨੂੰ ਦਿਖਾਵਾਂ ਬਾਹਰ ਹੈ ਬਹਿ ਗਈ ਹਵਾ
ਹਾਂ ਤਾਂ ਬਰਸੀਨ ਚ ਗੋਡੇ ਗੋਡੇ।
ਬਰਸੀਨ ਚ, ਕਹਿੰਦੇ ਇੰਨਾ ਪਾਣੀ ਖੜਾ। ਹਾਏ ਹਾਏ, ਬਾਹਲਾ ਮੀਂਹ ਪੈ ਗਿਆ, ਬਾਹਲਾ ਜ਼ਿਆਦਾ ਪੈ ਗਿਆ ਮੀਂਹ। ਹੁਣ ਵੀ ਪਤਾ ਨਹੀਂ ਹਟੂ ਪਤਾ ਨਹੀਂ। ਹੂੰ ਆਹ ਦੇਖੋ ਹੁਣ ਰਾਤ ਦਾ ਮੀਂਹ ਪਿਆ, ਇੱਕ ਦਿਨ ਮੀਂਹ, ਵੀਹ ਦਿਨ ਗਾਰਾ, ਬੋਲੋ ਤਾਰਾ ਰਾਰਾ। ਆਹ ਖੜ ਗਿਆ ਪਾਣੀ, ਹਾਲ ਬੁਰਾ ਹਾਲ ਹੋ ਗਿਆ। ਤਾਂ ਫਸਲਾਂ ਨੂੰ ਤਾਂ ਵਧੀਆ ਮੀਂਹ ਪੈ ਗਿਆ। ਆਹ ਦੇਖੋ ਇੱਥੇ ਚ ਕੁਛ ਲੰਘ ਕੇ ਗਿਆ ਟਰੈਕਟਰ ਟਰੂਟਰ, ਉਹ ਉਹਦੇ ਪਾਣੀ ਖੜਾ। ਉੱਥੋਂ ਉਹ ਕਰਿਆ ਹੋਇਆ ਗੰਨਾ ਵੱਢਿਆ ਹੋਇਆ, ਉੱਥੇ ਪਾਣੀ ਖੜ ਗਿਆ ਸਾਰੇ ਕਿਤੇ, ਪਾਣੀਓ ਪਾਣੀ ਪਾਣੀਓ ਪਾਣੀ।
ਹੁਣ ਜਦੋਂ ਮੀਂਹ ਹਟੂਗਾ, ਬੱਦਲ ਹਟੂਗਾ, ਫਿਰ ਕਾਇਨਾਤ ਦੇਖਿਓ ਕਿੰਨੀ ਵਧੀਆ ਹੋਣੀ ਆ, ਸਾਫ਼ ਸਾਫ਼ ਐਨ ਵਧੀਆ।
ਲਓ ਜੀ, ਇੱਥੇ ਨੈਕਸਟ ਮਾਰਨਿੰਗ ਹੋ ਗਈ ਤੇ ਅਸੀਂ ਲੱਗੇ ਹੋਏ ਸੀਗੇ ਕੰਮ ਤੇ ਬਹੁਤ ਜ਼ਿਆਦਾ ਬਾਹਰੋਂ ਦਰਖਤਾਂ ਦੇ ਪੱਤੇ ਪੁੱਤੇ ਆ ਗਏ। ਹੋਰ ਤਾਂ ਚਲੋ ਕੁਝ ਨਹੀਂ ਸੀਗਾ, ਮਿੱਟੀ ਮੁੱਟੀ ਤਾਂ ਕੀ ਆਉਣੀ। ਅੱਜ ਕੱਲ੍ਹ ਪੱਤੇ ਬਹੁਤ ਜ਼ਿਆਦਾ ਸੀ, ਢੇਰਾਂ ਦੇ ਢੇਰ ਲੱਗੇ ਪੱਤਿਆਂ ਦੇ। ਸਾਰਾ ਝਾੜੂ ਝੂੜੂ ਲਾਇਆ, ਸਾਫ਼ ਕਰਿਆ। ਤੇ ਮੀਂਹ ਦਾ ਜਿੱਥੇ ਫਾਇਦੇ ਨੇ ਉੱਥੇ ਥੋੜ੍ਹੇ ਜਿਹੇ ਕਿਤੇ ਨਾ ਕਿਤੇ ਨੁਕਸਾਨ ਵੀ ਨੇ। ਤੇ ਜਿੱਥੇ ਵਾਹਿਗੁਰੂ ਕਰੇ ਸਾਰੇ ਕਿਤੇ ਹੈ ਨਾ ਸੁੱਖ ਸਾਂਦ ਹੋਵੇ, ਜਿੱਥੇ ਕਿਤੇ ਮੀਂਹ ਨੁਕਸਾਨ ਕਰ ਦਿੰਦਾ ਉੱਥੇ ਬਹੁਤ ਹੁੰਦਾ ਉਹ ਹੈ ਨਾ, ਗੜੇਮਾਰੀ ਹੋ ਜਾਂਦੀ ਹੈ ਜਿੱਥੇ। ਤੇ ਸਾਡੇ ਨਹੀਂ ਇੱਦਾਂ ਦਾ ਕੁਛ ਹੋਇਆ, ਠੀਕ ਠਾਕ ਆ, ਵਧੀਆ, ਬਸ ਮੀਂਹ ਉਹ ਪਿਆ। ਤੇ ਮੀਂਹ ਤਾਂ ਜਿਵੇਂ ਕਹਿੰਦੇ ਲਾਹੇਵੰਦ ਹੀ ਹੁੰਦਾ ਹਰੇਕ ਲਈ, ਤੇ ਬੰਦਿਆਂ ਲਈ ਵੀ, ਜਿਵੇਂ ਕਹਿੰਦੇ ਇਨਸਾਨਾਂ ਲਈ ਵੀ, ਫਸਲਾਂ ਲਈ ਵੀ, ਸਾਰੀ ਚੀਜ਼ ਲਈ ਉਹ ਹੈ ਨਾ ਮੀਂਹ ਦੀ ਜ਼ਰੂਰਤ ਹੁੰਦੀ ਹੋਈ ਹੁੰਦੀ ਆ। ਤੇ ਹੁਣ ਸਾਰੀ ਕਾਇਨਾਤ ਆ ਜਿਹੜੀ ਸਾਫ਼ ਸਾਫ਼ ਲੱਗੂਗੀ। ਦੇਖ ਲਓ ਹੁਣ ਦੂਰ ਤੱਕ ਸਾਫ਼ ਸਾਫ਼ ਦਿਖਦਾ ਆ, ਨਹੀਂ ਤਾਂ ਹੁਣ ਤਾਂ ਕਦੇ ਦੂਰ ਤੱਕ ਦਿਖਿਆ ਹੀ ਨਹੀਂ ਸੀਗਾ, ਜਿਵੇਂ ਧੁੰਦਾਂ ਜਿਹੀਆਂ ਸੀਗੀਆਂ ਹੈ ਨਾ। ਤੇ ਹੁਣ ਵਧੀਆ ਸੂਰਜ ਨਿਕਲੂਗਾ, ਧੁੱਪ ਨਿਕਲੂਗੀ। ਇੱਥੇ ਪਤਾ ਨਹੀਂ ਕੀ ਮੈਂ ਗੱਲ ਕਰਦੀ ਸੀ, ਗੱਲ ਕਰਦੇ ਸੀ ਅਸੀਂ ਉਹ ਜੁਝਾਰ ਦੀ ਜਿਹੜੀ ਵੀਡੀਓ ਤੇ ਵਧੀਆ ਵਿਊਜ਼ ਆ ਗਏ ਨੇ, ਮੇਰੇ ਖਿਆਲ ਨਾਲ ਦੋ ਲੱਖ ਪਲੱਸ ਵਿਊਜ਼ ਹੋ ਗਏ ਨੇ ਉਹ 'ਤੇ, ਦੋ ਢਾਈ ਹੋ ਗਏ ਆ ਸ਼ਾਇਦ। ਤੇ ਉਹ ਅਸੀਂ ਹੱਸਦੇ ਸੀਗੇ ਵੀ ਆਪਣੀ ਵੀਡੀਓ 'ਤੇ ਵਧੀਆ ਵਿਊਜ਼ ਆ ਗਏ, ਹੁਣ ਕੇਕ ਬੁੱਕ ਕਰੋ, ਥਾਰ ਬੁੱਕ ਕਰੋ। ਉਹ ਹੱਸਦੀ ਸੀ ਮੈਂ ਇਹਨਾਂ ਨੂੰ ਹੈ ਨਾ, ਮੈਂ ਕੇਕ ਔਡਰ ਕਰ ਦਿਉ ਹੈ ਨਾ। ਤੇ ਬਾਹਰ ਦੇਖੋ ਕਣਕਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਹੈ ਨਾ, ਹਰਿਆਲੀ ਹਰਿਆਲੀ, ਮਨ ਖੁਸ਼ ਹੋ ਜਾਂਦਾ ਆ ਬਾਹਰ ਹਰਿਆਲੀ ਦੇਖ ਕੇ ਹੈ ਨਾ, ਬਹੁਤ ਵਧੀਆ ਲੱਗਦਾ ਹੈ। ਹੁਣ ਦੂਰ ਤੱਕ ਜਿਵੇਂ ਆ ਦੂਜੇ ਪਿੰਡ ਦੇ ਹੈ ਨਾ ਘਰ ਨੇ, ਉਹ ਵੀ ਦਿਖਣ ਲੱਗ ਗਏ, ਦੂਰ ਤੱਕ ਦਿਖਦਾ ਆ। ਧੁੰਦ ਜਿਹੀ ਨਾਲ ਤਾਂ ਕੁਛ ਨਹੀਂ ਦਿਖਦਾ ਸੀਗਾ, ਹੁਣ ਦੂਰ ਤੱਕ ਦਿਖਿਆ ਕਰੂਗਾ। ਪਰ ਉਹ ਉੱਥੇ ਰੋਡ ਆ, ਉੱਥੇ ਗੱਡੀਆਂ ਆਉਂਦੀਆਂ ਜਾਂਦੀਆਂ ਦਿਖਣਗੀਆਂ, ਵਧੀਆ ਲੱਗਦਾ ਆ। ਨਹੀਂ ਤਾਂ ਇੱਥੇ ਕੁਛ ਨਹੀਂ ਦੇਖਣ ਨੂੰ ਮਿਲਦਾ, ਖੇਤਾਂ ਦੇ ਵਿੱਚ ਤਾਂ ਬਸ ਹਰਿਆਲੀ ਹੋਈ ਆ, ਹੋਰ ਕੁਛ ਨਹੀਂ ਹੈਗਾ ਦੇਖਣ ਨੂੰ। ਤੇ ਚਲੋ ਜੀ ਆਪਾਂ ਲਾ ਲਈਏ ਝਾੜੂ। ਨਾਲ ਦੀ ਨਾਲ ਝਾੜੂ ਲਾਉਂਦੀ ਸੀ ਮੈਂ, ਤੇ ਨਾਲ ਦੀ ਨਾਲ ਇਹ ਟੋਕਰੀਆਂ ਭਰ ਭਰ ਕੇ ਚੱਕਦੇ ਸੀਗੇ, ਤੇ ਨਾਲ ਦੀ ਨਾਲ ਮੈਂ ਇਹਨਾਂ ਨੂੰ ਗੋਹਾ ਚੁਕਾਉਂਦੀ ਸੀਗੀ। ਫਿਰ ਐਂ ਆ ਜਿਹੜਾ ਕੰਮ ਆ ਉਹ ਜਲਦੀ ਹੋ ਜਾਂਦਾ, ਬਟ ਜਲਦੀ ਤਾਂ ਹੈ ਨਹੀਂ ਸੀਗਾ, ਬਹੁਤ ਜ਼ਿਆਦਾ ਲੇਟ ਹੋ ਗਿਆ ਸੀ।
ਹੂੰ
ਲੇਟ ਉਹਦੇ ਕਰਕੇ ਹੁੰਦਾ ਵੀ ਜਿਹੜਾ ਨਾ ਬੱਚਿਆਂ ਦੇ ਸਕੂਲ ਆ ਉਹ ਨੌ ਸਾਢੇ ਨੌ ਵਜੇ ਲੱਗਦੇ ਆ, ਸਾਢੇ ਨੌ ਵਜੇ ਤਾਂ ਜੁਝਾਰ ਘਰੋਂ ਜਾਂਦਾ ਹੈ, ਦਸ ਵਜੇ ਸਕੂਲ ਲੱਗਦਾ ਹੈ ਨਾ।
ਗੋਇੰਗ ਟੂ ਗੋਇੰਗ ਚੱਲਦੇ।
ਫਿਰ ਉਹਦੇ ਕਰਕੇ ਫਿਰ ਨਹੀਂ ਤਾਂ ਅੱਗੇ ਤਾਂ ਪਹਿਲਾਂ ਮੈਂ ਜਿਵੇਂ ਹੁਣ ਜੁਝਾਰ ਨੂੰ ਤਿਆਰ ਕਰਨਾ, ਫਿਰ ਇਹਨਾਂ ਨੇ ਛੱਡ ਕੇ ਆਉਣਾ, ਉਹਦੇ ਕਰਕੇ ਸਾਰਾ ਕੰਮ ਲੇਟ ਹੋ ਜਾਂਦਾ।
ਮੈਂ ਨਹੀਂ ਨਹਾਉਣਾ ਨਹਾਉਣਾ।
ਵੀ ਜੇ ਐਂ ਵੀ ਹੋਵੇ ਵੀ ਇੱਕ ਜਾਣੇ ਦਾ ਹੀ ਕੰਮ ਆ ਹੈ ਨਾ, ਇੱਕ ਜਾਣਾ ਕੰਮ ਕਰ ਲੈਂਦਾ, ਫਿਰ ਉਹਦੇ ਕਰਕੇ ਸਾਡਾ ਜਿਹੜਾ ਆਪਦਾ ਕੰਮ ਆ ਉਹ ਸਾਰਾ ਹੀ ਲੇਟ ਹੋ ਜਾਂਦਾ। ਚਲੋ ਹੁਣ ਕੀ ਕਰਨਾ, ਆਪਾਂ ਘਰੇ ਹੀ ਆ, ਜਿਵੇਂ ਕਹਿੰਦੇ ਆਪਾਂ ਕਿਹੜਾ ਸਰਕਾਰੀ ਨੌਕਰੀ 'ਤੇ ਜਾਣਾ ਹੈ ਨਾ, ਵੀ ਆਪਾਂ ਤਾਂ ਘਰੇ ਹੀ ਰਹਿਣਾ, ਘਰ ਦਾ ਕੰਮ ਤਾਂ ਜਦੋਂ ਮਰਜ਼ੀ ਕਰ ਲਓ ਹੈ ਨਾ, ਜਾਂ ਨਾਲੇ ਇੱਕ ਆਪ ਕਰਨਾ, ਆਪਾਂ ਕਿਹੜਾ ਕਿਸੇ ਦੀ ਆਸ ਰੱਖਣੀ ਆ ਹੈ ਨਾ, ਅਤੇ ਆਪ ਹੀ ਕਰਨਾ ਸਾਰਾ ਕੰਮ। ਅਤੇ ਧੁੱਪ ਚੜ੍ਹ ਗਈ ਸੀਗੀ ਉਹੀ ਜਿਵੇਂ ਜਿਹਾ ਨੂੰ ਸਕੂਲੇ ਛੱਡ ਕੇ ਆ ਕੇ ਫਿਰ ਅਸੀਂ ਇੱਥੇ ਲੱਗੇ ਸੀਗੇ, ਸਮਝ ਲਓ ਪੌਣੇ ਕੁ ਦਸ ਹੋ ਗਏ ਸੀਗੇ, ਸਾਢੇ ਨੌ ਵਜੇ ਜੁਝਾਰ ਘਰੋਂ ਗਿਆ, ਪੌਣੇ ਕੁ ਦਸ ਵਜੇ ਮੁੜ ਕੇ ਆਏ, ਫਿਰ ਉਸ ਤੋਂ ਬਾਅਦ ਇੱਥੇ ਕੰਮ ਲੱਗੇ ਹੈ ਨਾ। ਜਾਨੂੰ ਮੈਂ ਵੀ ਅੰਦਰ ਆਪਦਾ ਥੋੜ੍ਹਾ ਜਿਹਾ ਕੰਮ ਕਰ ਲਿਆ, ਅਤੇ ਫਿਰ ਇੱਥੇ ਅਸੀਂ ਆਪਦਾ ਹੁਣ ਗੋਹਾ ਚੱਕ ਦਾਂਗੇ, ਨਾਲੇ ਨਾਲੇ ਮੈਂ ਝਾੜੂ ਲਾ ਦੂੰਗੀ, ਵਿਹੜਾ ਸਾਫ਼ ਹੋ ਜਾਊਗਾ।
ਕਹਿੰਦਾ ਚੱਲ ਪ੍ਰੈਕਟੀਕਲ ਹੈ ਤੇ ਨਾ।
ਅਤੇ ਮੈਂ ਕੱਲ੍ਹ ਮੀਂਹ ਨਾਲ ਨਾ ਗੋਹਾ ਚੱਕ ਹੋਇਆ, ਤੁਹਾਨੂੰ ਪਤਾ ਹੀ ਆ ਮੀਂਹ ਨਾਲ ਕਿਸੇ ਨੇ ਵੀ ਨਹੀਂ ਕੰਮ ਕਰਿਆ ਹੋਣਾ, ਜਿੱਥੇ ਕਿਤੇ ਮੀਂਹ ਰੁਕ ਗਿਆ ਹੋਊ ਉਹ ਭੈਣਾਂ ਨੇ ਕੰਮ ਕਰ ਲਿਆ ਹੋਣਾ, ਨਹੀਂ ਝਾੜੂ ਵਾਲਾ ਕੰਮ ਤਾਂ ਜਮਾਂ ਹੀ ਰੁਕ ਜਾਂਦਾ ਹੈ ਨਾ ਮੀਂਹ ਪੈਂਦੇ ਜੇ।
ਮੈਂ ਤਾਂ ਸਾਊ ਬੱਚਾ ਹਾਂ।
ਮੀਂਹ ਪੈਂਦੇ 'ਚ ਬੰਦਾ ਕਿੱਥੇ ਝਾੜੂ ਲਾਵੇ, ਹੁੰਦਾ ਹੀ ਨਹੀਂ ਕਿਤੇ, ਅੰਦਰ ਅੰਦਰ ਲੱਗ ਜਾਂਦਾ, ਬਾਹਰ ਤਾਂ ਲੱਗਦਾ ਨੀਗਾ। ਅਤੇ ਚਲੋ ਜੀ, ਕੀ ਕਰੀਏ ਹੁਣ, ਮੀਂਹ ਵੀ ਪੈ ਗਿਆ, ਵਧੀਆ ਗੱਲ ਆ। ਅਤੇ ਚੱਕ ਦਈਏ ਗੋਹਾ। ਨਾਲ ਦੀ ਨਾਲ ਮੈਂ ਝਾੜੂ ਛੱਡ ਛੱਡ ਕੇ ਇਹਨਾਂ ਨੂੰ ਗੋਹਾ ਚੁਕਾਉਂਦੀ ਸੀਗੀ। ਅਤੇ ਪਸ਼ੂਆਂ ਨੂੰ ਅੱਜ ਪੂਰਾ ਆਰਾਮ ਮਿਲ ਗਿਆ ਹੈ ਨਾ, ਧੁੱਪ ਨਿਕਲੀ ਆ ਬਹੁਤ ਹੀ, ਜਿਵੇਂ ਕਹਿੰਦੇ ਹੁਣ ਇਹਨਾਂ ਨੇ ਧੁੱਪੇ ਸੌਣਾ ਆ। ਜਦੋਂ ਆਪਾਂ ਅੰਦਰੋਂ ਹੁਣ ਝਾੜੂ ਝੂੜੂ ਲਾ ਦੇਣਾ, ਇੱਥੋਂ ਚਲੇ ਜਾਣ, ਫਿਰ ਇਹਨਾਂ ਨੇ ਦੇਖਿਓ ਕਿਵੇਂ ਸੌਣਾ ਆ ਹੈ ਨਾ। ਅਤੇ ਹੁਣ ਤਾਂ ਬਸ ਆਪਦਾ ਵੀ ਜੀ ਐਂ ਕਰੂ ਕਰਿਆ ਕਰੂਗਾ ਬਸ ਵੀ ਧੁੱਪੇ ਮੰਜਾ ਛੱਡੋ, ਆਰਾਮ ਨਾਲ ਬਸ ਉੱਪਰ ਛਾਲ ਵੇੜ ਕੇ ਸੌਂ ਜਾਓ, ਹੁਣ ਕੋਈ ਬੁਲਾਵੇ ਨਾ ਬਸ। ਉਹ ਦਿਨ ਆ ਗਏ ਹੁਣ ਤਾਂ ਬਸ ਵੀ ਨਜ਼ਾਰੇ ਨਾਲ ਸੌਂ ਜਾਓ, ਵੀ ਕੋਈ ਬੁਲਾਉਣ ਵਾਲਾ ਨਾ ਹੋਵੇ। ਜੇ ਕੋਈ ਤੰਗ ਕਰਦਾ ਨਾ ਕੋਲ ਪਏ ਨੂੰ, ਜੇ ਚਾਹ ਵੀ ਮੰਗ ਲਵੇ ਆ ਕੇ, ਉਹ ਵੀ ਫਿਰ ਬੁਰਾ ਲੱਗਦਾ ਹੈ ਨਾ।
ਇਹ ਕੀ ਹੁੰਦਾ? ਹਾਏ ਹਾਏ, ਨਾਸਾ ਸਾਫ਼ ਹੁੰਦੀਆਂ ਨੇ ਕਿ ਮੂੰਹ ਸਾਫ਼ ਹੁੰਦਾ?
ਕੀ ਪਤਾ ਕੀ ਕਰਦਾ,
ਦੇਖੋ ਸਹੀ ਇਹ ਹੁੰਦਾ ਕੀ ਆ। ਹਾਏ ਹਾਏ, ਉਹ ਕਮਲੇ ਚੂਹੇ ਨਾ ਜੀਭਾਂ ਨਾਲ ਨਹੀਂ ਕੱਢੀ ਦੇ ਹੁੰਦੇ।
ਮਸਤੀ ਕਰਦਾ।
ਖੁਸ਼ੀ, ਜੀਭਾਂ ਨਾਲ ਚੂਹੇ ਨਹੀਂ ਕੱਢੀ ਦੇ ਹੁੰਦੇ। ਓ ਹੈਲੋ ਹੈਲੋ ਖੁਸ਼ੀ, ਇਹ ਸੁੱਤਾ ਪਿਆ ਐ ਕਰਦਾ, ਦੇਖਿਓ ਸੁੱਤਾ ਪਿਆ ਕਿ ਜਾਗਦਾ?
ਇਹ ਸੁੱਤਾ ਪਿਆ। ਹੂੰ, ਸੁੱਤਾ, ਅੱਖਾਂ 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 ਬੰਦ ਨੇ।
ਸੁੱਤ ਅੱਖਾਂ ਬੰਦ ਨੇ। ਉਹ ਚੂਹੇ ਕੱਢਦਾ ਕਿ ਬੁੱਲ? ਆਹਾ ਵਾਸੀਆਂ ਦੇਖ ਤੂੰ ਆ ਕਿਵੇਂ ਕੱਢਦਾ ਏ ਨਜ਼ਾਰੇ ਜ਼ਿੰਦਗੀ ਦੇ।
ਸੁੱਤਾ ਪਿਆ,
ਸੁੱਤਾ ਪਿਆ ਕਿ ਜਾਗਦਾ? ਇਹ ਕਰਦਾ ਕੀ ਆ?
ਅੱਖਾਂ ਬੰਦ ਨੇ ਦੇ
ਇਹ ਦੇਖਿਓ ਸਹੀ ਕਰਦਾ ਕੀ ਆ। ਲੈ ਲੈ ਲੈ, ਹਾਏ ਖੁਸ਼ੀ ਖੁਸ਼ੀ
ਨਿਆਣੇ ਵਾਂਗੂ, ਜਿਵੇਂ ਨਿਆਣਾ ਸੁੱਤਾ।
ਦੇਖੀ ਸੁੱਤਾ ਪਿਆ ਉਹ। ਬਿਓ ਮਾਤਾ, ਬਿਓ ਮਾਤਾ, ਚੱਲ ਉਹਦੀ ਨੀਂਦ ਖਰਾਬ ਕਰਦੇ ਆਪਾਂ।
ਇਹ ਆ ਲੈ, ਲੱਗ ਗਈ ਅੱਖ,
ਆ ਬਿਓ ਮਾਤਾ ਕਰਾਉਂਦੀ ਹੈ।
ਲੱਗ ਗਈ ਏ, ਲੱਗ ਗਈ ਅੱਖ ਦੇ।
ਉਹ ਕਹਿੰਦੇ ਨਹੀਂ ਹੁੰਦੇ ਵੀ ਬਿਓ ਮਾਤਾ ਕਰਾਉਂਦੀ ਹੈ, ਇਹ ਤਾਂ ਬਿਓ ਮਾਤਾ ਕਰਾਉਂਦੀ ਹੈ ਜੋ ਕਰਾਉਂਦੀ ਹੈ।
ਇਹ ਸਵਾ ਮਹੀਨੇ ਦਾ ਲੈ ਸੌਂ ਗਿਆ।
ਹੋਰ ਕੀ, ਜਵਾਕ ਤਾਂ ਜਵਾਕ ਹੀ ਹੈ।
ਹੂੰ, ਇਹ ਬਾਜਾਂ ਜਿਹੀਆਂ ਕਿੱਥੋਂ ਆਈ ਜਾਂਦੀਆਂ ਨੇ?
ਸੁੱਤਾ ਸੁੱਤਾ ਪਿਆ, ਸੁੱਤਾ ਪਿਆ। ਆਹ ਨੇ ਅਸਲੀ ਨਜ਼ਾਰੇ, ਇੱਕ ਇਹਨਾਂ ਦੇ ਅਸਲੀ ਨਜ਼ਾਰੇ ਨੇ ਤੇ ਇੱਕ ਇਹਨਾਂ ਦੇ ਮਾਲਕ ਦੇ। ਸ਼ਾਲ ਮੇਰਾ, ਸੁੱਤਾ ਪਿਆ ਮਾਲਕ ਆਪ। ਅੱਖ ਲੱਗ ਗਈ ਇਹਨਾਂ ਦੀ, ਸੌਂ ਗਏ। ਸ਼ਾਲ ਹਾਂ ਜਾਗਦਾ ਹੀ ਸੀ, ਜਾਗਦਾ ਹੀ ਆ, ਜਾਗਦਾ ਹੀ ਆ, ਬੋਲ ਪਿਆ।
ਅੱਛਾ, ਕਿਵੇਂ ਅੱਖ ਲੱਗ ਗਈ?
ਅੱਖ ਲੱਗ ਗਈ। ਹੁਣ ਮੇਰੇ ਰੋਟੀ ਵਾਲੇ ਭਾਂਡੇ ਵੀ ਇੱਥੇ ਪਏ ਨੇ, ਬਿੰਦ ਕਬਰੋਂ ਖੜਕ ਜਾ ਆ।
ਪਰੇ ਰੱਖ ਦੇ,
ਮੈਂ ਨਹੀਂ ਰੱਖਣੇ ਹੈਗੇ ਅੰਦਰ। ਕਾਲ ਧੁੱਪਾਂ 'ਚ ਉੱਠ ਕੇ ਜਾਣ ਜੀ ਨਹੀਂ ਕਰਦਾ ਮੇਰਾ ਤਾਂ, ਜੀ ਕਰਦਾ ਇੱਥੇ ਹੀ ਬੈਠੀ ਰਹਾਂ।
ਉੱਥੇ ਪਿਆ ਪਿਆ ਬੈਠੀ ਆ। ਆਪਦਾ ਅੰਦਰ ਜਾ,
ਕਿਉਂ, ਮੈਂ ਕਾਹਦੇ ਅੰਦਰ ਜਾਵਾਂ? ਹੈਂ,
ਤੇਰੀ ਅੰਦਰ ਡਿਊਟੀ, ਮੇਰੀ ਇੱਥੇ ਆ।
ਇਹ ਅੱਛੇ ਆ, ਵੱਡਾ ਚਲਾਕ ਦੇਖਿਆ।
ਮੈਂ ਖੁਸ਼ੀ ਰਾਖੀ ਦੇਖ ਲੈ, ਆ ਲੰਬੀਆਂ ਤਾਂ ਕਿਤੋਂ
ਖੁਸ਼ੀ ਦੀ ਰਾਖੀ ਤੇ ਤੁਸੀਂ ਕੀ ਬੈਠਣਾ? ਨਹੀਂ, ਧੁੱਪ ਪਤਾ ਕਿੰਨੀ ਸੋਹਣੀ ਆ। ਤੇਰੇ ਵਰਗਾ ਤਾਂ ਕਹਿੰਦਾ ਅੰਦਰੇ ਖੜੇ ਰਹੋ। ਤਾਂ ਮੈਂ ਤਾਂ ਹਲੇ ਤੇਰੇ ਮਗਰ ਲੱਗ ਕੇ ਮੈਂ ਲਾਡੋ ਨਹੀਂ ਕੱਢੀ, ਲਾਡੋ ਆਪਣੀ ਹੋ ਬੈਠੀ ਆ।
ਭਾਈ ਹਵਾ ਚੱਲਦੀ ਆ।
ਲਾ ਹਵਾ ਤੈਨੂੰ ਨਹੀਂ ਲੱਗਦੀ ਹਵਾ? ਹੈ
ਨੀ ਮਸਾਂ ਪਾਲੇ ਨੇ ਲੱਗਦੀ ਆ ਬਹੁਤ।
ਲਾ ਐਂ ਤਾਂ ਤੈਨੂੰ ਵੀ ਮਸਾਂ ਪਾਲਿਆ ਹੋਊ, ਤੂੰ ਵੀ ਤਾਂ ਫਿਰਦਾ ਹੀ ਆ ਬਾਹਰ।
ਇਹ ਤਾਂ ਕਾਹਦਾ ਪਾਲਿਆ?
ਹਾਂ, ਇਹ ਧੁੱਪੇ ਬਹੁਤ ਸੋਹਣੀ ਆ। ਲੋ, ਉਹ ਸੜੀ ਝੁੱਟ ਵੀ ਗੜੀ, ਹੁਣ ਉਹਨੇ ਉਹਦੇ ਉੱਤੇ ਹੱਗ ਦੇਣਾ।
ਉਹ ਬਹੁਤ ਜਾ, ਇਹ ਤਾਂ ਬਹੁਤ
ਉਹ ਹਾਏ ਮੂਤ ਦੀ ਆ। ਹਾਏ ਨੀ, ਤੂੰ ਤਾਂ ਮਿੱਠੀ ਦੇ ਉੱਤੇ ਹੀ ਮੂਤੀ ਜਾ ਡੰਗਰੇ ਜੀ ਏ।
ਤਾਂ ਹੀ ਤਾਂ ਟੈਂਪਰੇਚਰ ਡਾਊਨ ਹੋਣਾ।
ਹੋਰ ਇਹਨੇ ਤਾਂ ਮੇਰੀ, ਮੈਂ ਤਾਂ ਆਪਦੀ ਮਿੱਠੀ ਇੱਧਰ ਬੰਨ ਲੈਣੀ ਆ। ਹਾਏ ਹਾਏ, ਕੀ ਕਰਾਂ ਮੈਂ ਇਹਦਾ ਡੰਗਰ ਦਾ?
ਮਿੱਠੀ ਨੂੰ ਨਵਾਂ
ਇਹਨੇ ਤਾਂ ਲੈ ਮਿੱਠੀ ਕਿਹੜਾ ਘੱਟ ਆ, ਉਹ ਬੈਠੀ ਉਹ ਮੂਤਦੀ ਆ।
ਨਵਾਂ ਥਾਂ ਬਣਾਓ।
ਟਾਈਮ ਹੋ ਗਿਆ ਇਹਨਾਂ ਦੇ, ਅਸਲ ਵਿੱਚ ਪੱਠਿਆਂ ਦਾ ਟਾਈਮ ਹੋ ਗਿਆ, ਪੱਠੇ ਪਾਓ ਇਹਨਾਂ ਨੂੰ।
ਲੈ ਉੱਠ ਕੇ ਪੱਠੇ ਪਾਵਾਂ, ਪੱਠੇ ਵੱਢਣ ਜਾਵਾਂ, ਦੇਖਾਂ ਕਿ।